ਜਦੋਂ ਆਪਾਂ ਆਵਾਂਗੇ ਨਾ, ਉਹ ਆਪਾਂ ਜਾਣ ਲੱਗਾਂਗੇ, ਆਪਾਂ ਅੱਧੇ ਰਸਤੇ ਨਹੀਂ ਪਹੁੰਚਣਾ, ਪਲਾਂਟ ਬੰਦ ਹੋ ਜਾਣਾ ਜੀ।
ਮੈਂ ਰਿਕੁਐਸਟ ਕਰੂੰਗਾ ਠੇਕੇਦਾਰ ਸਾਹਿਬ ਨੂੰ ਵੀ ਔਰ ਇਹਨਾਂ ਦੇ ਜਿਹੜੇ ਸੀਵਰੇਜ ਬੋਰਡ ਦੇ ਅਧਿਕਾਰੀ ਹੈ ਉਹਨਾਂ ਨੂੰ ਵੀ। ਉਹ ਇਹ ਸਕਰੀਨ ਦੱਸ ਰਹੀ ਹੈ ਕਿ ਕਾਫੀ ਦੇਰ ਤੋਂ ਖਰਾਬ ਹੈ, because ਤੁਸੀਂ ਦੇਖੋ, ਇਹਦੇ ਕਚਰੇ ਦੇ ਉੱਪਰ ਘਾਹ ਵੀ ਉੱਗਿਆ, ਠੀਕ ਹੈ ਨਾ? ਇਹ ਘਾਹ ਇੱਕ ਦਿਨ ਦੇ ਵਿੱਚ ਤੇ ਉੱਗ ਨਹੀਂ ਗਿਆ, ਇੱਕ ਦਿਨ ਦੇ ਵਿੱਚ ਤੇ ਘਾਹ ਉੱਗ ਨਹੀਂ ਨਾ ਗਿਆ। ਇਹ ਕਾਫੀ ਦੇਰ ਤੋਂ ਕਚਰਾ ਪਿਆ ਇੱਥੇ, ਤਾਂ ਹੀ ਘਾਹ ਉੱਗਿਆ। ਮਤਲਬ ਹੈ ਮੇਰੇ ਕਹਿਣ ਦਾ, ਜੇ ਸਕਰੀਨਸ ਲੱਗੀਆਂ ਹੈ, ਕੁਝ ਨਾਰਮਸ ਨੇ ਅਜੇ ਪਾਣੀ ਨੂੰ ਟਰੀਟ ਕਰਨ ਦੇ, ਜੇ ਸਕਰੀਨਸ ਇਸ ਤਰ੍ਹਾਂ ਪਈਆਂ ਰਹਿਣਗੀਆਂ, ਉਹ ਕਾਰਪੋਰੇਸ਼ਨ ਦੇ ਅਧਿਕਾਰੀ ਵੀ, ਮੈਂ ਕੀ ਕਵਾਂ, ਸੀਵਰੇਜ ਦੇ ਅਧਿਕਾਰੀ ਵੀ ਜਿਹੜੇ ਸੁੱਤੇ ਰਹਿਣਗੇ, ਤੇ ਠੇਕੇਦਾਰ ਸਾਹਿਬ ਦੀ ਕੋਈ ਆਪਣੀ ਮਜਬੂਰੀ ਹੋਊਗੀ, ਨਹੀਂ ਕਰ ਪਾਉਂਦੇ ਪਏ, ਤੇ ਫਿਰ ਲੋਕਾਂ ਨੇ ਤੇ ਹਰਾਸ ਹੋਣਾ ਹੀ ਹੈ। Who is responsible for this? ਇਹ ਜਵਾਬ ਕਮਿਸ਼ਨਰ ਸਾਹਿਬ ਲੈਣਾ ਪੈਣਾ ਸਾਨੂੰ, ਲੋਕਾਂ ਨੂੰ ਜਵਾਬ ਦੇਣਾ ਪੈਣਾ। ਔਰ ਅਸੀਂ ਜਵਾਬ ਦੇਣ ਦੇ ਵਾਸਤੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ। ਐਕਸੀਅਨ ਸਾਹਿਬ ਕਹਿੰਦੇ ਸੀ ਮੈਨੂੰ ਕਿ 50 MLD ਦੇ ਵਰਕ ਆਰਡਰ ਹੋ ਗਏ ਆ ਸੀਵਰੇਜ ਬੋਰਡ ਦੇ, ਐਕਸੀਅਨ ਸਾਹਿਬ ਮਨਿੰਦਰ ਜੀ। ਮੈਂ ਉਹਨਾਂ ਨੂੰ ਇੱਕ ਪ੍ਰਸ਼ਨ ਕੀਤਾ ਕਿ ਵੈਦਰ 95 MLD ਦਾ ਜਿਹੜਾ ਪਲਾਂਟ ਹੈ, ਮਿਲੀਅਨ ਪਰ ਲੀਟਰ ਪਰ ਡੇ ਦਾ ਜਿਹੜਾ ਪਲਾਂਟ ਹੈ, ਉਹ ਤੁਹਾਡਾ ਪ੍ਰੋਪਰ ਵਰਕ ਕਰ ਰਿਹਾ? ਉਹ ਕਹਿੰਦੇ ਕਰ ਰਿਹਾ। ਮੈਂ ਕਿਹਾ ਜੇ 95 MLD ਪਾਣੀ ਟਰੀਟ ਹੋ ਰਿਹਾ ਹੈ, ਤੇ ਲੋਕਾਂ ਦੇ ਘਰਾਂ, ਬਾਥਰੂਮਾਂ ਦੇ ਵਿੱਚ ਜਾਂ ਗਲੀਆਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਪਾਣੀ ਨਹੀਂ ਹੋਊਗਾ? Because ਵੀ ਨੋ ਕਿ 45 MLD ਪਾਣੀ ਜਿਹੜਾ ਅੱਜ ਦੀ ਡੇਟ 'ਚ ਵੀ ਐਕਸੈਸ ਆ ਰਿਹਾ, ਤੁਸੀਂ ਉਹਦਾ ਕੀ ਕਰ ਰਹੇ ਹੋ, ਕਿਸੇ ਤਰੀਕੇ ਨਾਲ ਲੋਕਾਂ ਨੂੰ ਕਰ ਰਹੇ ਹੋ। ਲੇਕਿਨ ਇਹਨੂੰ ਸੁਪਰਵਾਈਜ਼ ਕਰਨ ਦੀ ਜ਼ਰੂਰਤ ਹੈ, ਸਖਤੀ ਕਰਨ ਦੀ ਜ਼ਰੂਰਤ ਹੈ ਕਿ 95 MLD plant ਜਿਹੜਾ ਲੱਗਾ ਹੈ, ਕਰੋੜਾਂ ਅਰਬਾਂ ਰੁਪਇਆ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਹੈਗਾ, ਉਹ ਇਹਨਾਂ ਪਲਾਂਟਸ ਦੇ ਉੱਪਰ ਲੱਗਾ ਹੈ, ਕਿ ਉਹ ਪ੍ਰੋਪਰ ਤਰੀਕੇ ਨਾਲ ਫੰਕਸ਼ਨ ਰਹਿਣ, ਵਰਕ ਕਰਨ। ਜਨਰੇਟਰ ਲੱਗੇ ਹੈ, ਖਰਚਾ ਮਿਲਦਾ ਕਰੋੜਾਂ ਦੇ ਵਿੱਚ ਠੇਕੇਦਾਰ ਨੂੰ, ਉਹ ਅੱਛੀ ਸਰਵਿਸ ਲੋਕਾਂ ਨੂੰ ਦੇਵੇ। ਆ ਕੇ ਚੈੱਕ ਕੀਤਾ, ਹੁਣ ਮੋਟਰਾਂ ਚਲਾਈਆਂ ਇਹਨਾਂ ਨੇ ਟਰੀਟਮੈਂਟ ਪਲਾਂਟ ਦੀਆਂ। ਮੌਕੇ ਤੇ ਜਦੋਂ ਅਸੀਂ ਆਏ ਸੀ, ਮੋਟਰਾਂ ਨਹੀਂ ਸੀ ਚੱਲ ਰਹੀਆਂ ਔਰ ਇਹਨਾਂ ਦਾ ਕਹਿਣਾ ਸੀ ਕਿ ਮੋਟਰਾਂ ਖਰਾਬ ਨੇ। ਜਦੋਂ ਇਹ ਮੋਟਰਾਂ ਚਲਾਈਆਂ ਆ ਕੇ, ਨਾਲ ਹੀ ਪਾਣੀ ਡਾਊਨ ਹੋਣਾ ਸ਼ੁਰੂ ਹੋ ਗਿਆ। ਔਰ ਜੇ ਇਹਦੇ ਉੱਪਰ ਇੱਕ ਨੋਡਲ ਆਫੀਸਰ ਅਪਾਇੰਟਡ ਹੋਵੇ ਕਾਰਪੋਰੇਸ਼ਨ ਦਾ, ਲੋਕਲ ਬਾਡੀ ਡਿਪਾਰਟਮੈਂਟ ਦਾ ਇੱਕ ਜ਼ਿੰਮੇਵਾਰ ਅਫਸਰ ਅਪਾਇੰਟਡ ਹੋਵੇ, ਜਿਹੜਾ ਕਿ ਸੁਪਰਵਾਈਜ਼ ਕਰੇ ਕਿ ਮੋਟਰਾਂ ਕਦੋਂ ਬੰਦ ਹੁੰਦੀਆਂ, ਕਦੋਂ ਚੱਲਦੀਆਂ, ਕਿੰਨੇ ਇਹਨਾਂ ਨੂੰ ਪੈਸੇ ਮਿਲਦੇ ਆ। ਅਸੀਂ ਕਰੋੜਾਂ ਰੁਪਏ ਦੇ ਰਹੇ ਹਾਂ ਸੀਵਰੇਜ ਬੋਰਡ ਦੇ ਥਰੂ, ਕਾਰਪੋਰੇਸ਼ਨ ਦੇ ਰਹੀ ਹੈ ਕੰਟਰੈਕਟਰ ਨੂੰ, ਤੇ ਮੋਟਰਾਂ ਕਿਉਂ ਨਹੀਂ ਚਲਾਉਂਦੇ? ਲੋਕਾਂ ਨੂੰ ਹਰਾਸ ਕਰਨਾ ਇੱਕ ਕੀ ਇਹਨਾਂ ਨੇ ਲੋਕਾਂ ਨੂੰ ਅੱਛੀ ਵਿਵਸਥਾ ਦੇਣਾ ਇਹਨਾਂ ਦੀ ਡਿਊਟੀ ਹੈ ਕਿ ਲੋਕਾਂ ਨੂੰ ਹਰਾਸ ਕਰਨਾ ਇਹਨਾਂ ਦੀ ਡਿਊਟੀ ਹੈ? ਇਹ ਵੈਰੀਫਾਈ ਕੀਤਾ ਜਾਵੇ, ਜਿਹੜੇ ਵੀ ਬੰਦੇ ਕਸੂਰਵਾਰ ਨੇ ਉਹ ਚੈੱਕ ਕੀਤੇ ਜਾਣ, ਤਾਂ ਕਿ ਲੋਕਾਂ ਨੂੰ ਅੱਛੀ ਵਿਵਸਥਾ ਜਿਹੜੀ ਅਸੀਂ ਦੇਣੀ ਹੈ, ਸਾਫ਼ ਸੁਥਰਾ ਪਾਣੀ ਦੇਣਾ, ਪੀਣ ਵਾਲਾ ਡਰਿੰਕਿੰਗ ਵਾਟਰ ਵੀ ਮਿਕਸ ਹੋ ਕੇ ਆ ਰਿਹਾ, ਇਹ ਤਾਂ ਹੀ ਹੋ ਸਕਦਾ ਜੇ ਟਰੀਟਮੈਂਟ ਪਲਾਂਟਸ ਦੀਆਂ ਮੋਟਰਾਂ, ਟਰੀਟਮੈਂਟ ਪਲਾਂਟਸ ਔਰ ਇਹਨਾਂ ਦੀਆਂ ਜਿਹੜੀਆਂ ਸਕਰੀਨਸ ਨੇ ਪ੍ਰੋਪਰ ਤਰੀਕੇ ਦੇ ਨਾਲ ਵਰਕ ਕਰਨ। ਔਰ ਲੋਕ ਵੀ ਪੋਲੀਥੀਨ ਆਪਣੇ ਜਿਹੜੇ ਸੁੱਟਦੇ ਆ, ਕਚਰਾ ਸੁੱਟਦੇ ਆ, ਧਾਗੇ ਸੁੱਟਦੇ ਆ, ਫੈਕਟਰੀਆਂ ਦਾ ਸਮਾਨ ਵਿੱਚ ਸੁੱਟ ਦਿੰਦੇ ਆ, ਉਹਨਾਂ ਨੂੰ ਵੀ ਅਪੀਲ ਹੈ, ਰਿਕੁਐਸਟ ਹੈ ਕਿ ਤੁਸੀਂ ਇਹਦੇ ਵਿੱਚ ਨਾ ਸੁੱਟੋ ਜੇ ਤੁਹਾਨੂੰ ਸਾਫ਼ ਸੁਥਰਾ ਸਿਸਟਮ ਚਾਹੀਦਾ।
ਤੇ ਅਸੀਂ ਆਏ ਆ, ਟ੍ਰੀਟਮੈਂਟ ਪਲਾਂਟ ਬੰਦ ਸੀ, ਹੁਣ ਚਲਾਇਆ ਇਹਨਾਂ ਨੇ। ਔਰ ਦੇਖੋ ਕਿਸ ਤਰ੍ਹਾਂ ਪਾਣੀ ਜਾ ਕੇ ਪ੍ਰੋਪਰ STP plant ਦੇ ਵਿੱਚ ਜਾ ਰਿਹਾ, ਮੋਟਰਾਂ ਦੇ ਵਿੱਚ ਜਾ ਰਿਹਾ ਟਰੀਟ ਹੋਣ ਦੇ ਵਾਸਤੇ। ਔਰ ਉਮੀਦ ਕਰਦਾ ਵਾਂ, ਜਦ ਕਿ ਮੈਨੂੰ ਇਹ ਲੱਗਦਾ ਹੈ ਕਿ ਸਾਡੇ ਜਾਣ ਤੋਂ ਬਾਅਦ ਅੱਧੇ ਘੰਟੇ ਬਾਅਦ ਜਾਂ ਘੰਟੇ ਬਾਅਦ ਇਹਨਾਂ ਨੇ ਮੋਟਰਾਂ ਫੇਰ ਬੰਦ ਕਰ ਦੇਣੀਆਂ। ਇਸ ਚੀਜ਼ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਸਾਡੇ ਨਾਲ ਨਾਲ ਕਮਿਸ਼ਨਰ ਕਾਰਪੋਰੇਸ਼ਨ ਸਰ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ, ਤੁਸੀਂ ਵੀ ਲਓ ਕੋਈ ਨੋਡਲ ਆਫੀਸਰ, ਮੈਂ ਬਾਰ-ਬਾਰ ਰਿਪੀਟ ਕਰ ਰਿਹਾ ਵਾਂ, ਇੱਥੇ ਲਗਾਓ ਟ੍ਰੀਟਮੈਂਟ ਪਲਾਂਟਸ ਦੇ ਉੱਪਰ, ਤਾਂ ਕਿ ਜਿਹੜੀ ਪ੍ਰੋਪਰ ਸੁਪਰਵਿਜ਼ਨ ਹੋ ਸਕੇ, ਲਗਾਤਾਰ ਪਲਾਂਟ ਚੱਲਣ ਤੇ ਸ਼ਹਿਰ ਦੇ ਵਿੱਚ ਜੋ ਨਰਕ ਪਿਆ ਹੈ ਸੀਵਰੇਜ ਦੇ ਪਾਣੀ ਦਾ, ਪੀਣ ਵਾਲੇ ਗੰਦੇ ਪਾਣੀ ਦਾ, ਉਹ ਨਰਕ ਖਤਮ ਕਰੀਏ ਅਸੀਂ।